ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਨਵੀਂ ਜਾਣਕਾਰੀ ਤੁਹਾਡੇ ਨਾਲ ਅੱਜ ਇੱਕ ਵੀਡੀਓ ਦੇ ਰਾਹੀਂ ਮੈਂ ਸਾਂਝੀ ਕਰ ਰਿਹਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਇਨਕਮ ਟੈਕਸ ਜਿਹੜਾ ਆਪਣਾ, ਉਹਦੇ ਵਾਸਤੇ ਭਰਨ ਵਾਸਤੇ ਸਾਰੇ ਇੰਤਜ਼ਾਰ ਕਰ ਰਹੇ ਸੀ ਕਿ ਨਵੀਂ ਟੈਕਸ ਰਜੀਮ ਜਿਹੜੀ ਉਹ ਕੀ ਆਏਗੀ ਬਜਟ ਦੇ ਵਿੱਚ। ਆਹ ਦੋ ਦਿਨ ਪਹਿਲਾਂ ਹੀ ਜਿਹੜਾ ਭਾਰਤ ਸਰਕਾਰ ਨੇ ਜਿਹੜਾ ਬਜਟ ਪੇਸ਼ ਕੀਤਾ ਹੈ, ਨਿਰਮਲਾ ਸੀਤਾਰਮਨ ਜਿਹੜੇ ਵਿੱਤ ਮੰਤਰੀ ਨੇ ਭਾਰਤ ਦੇ, ਸੋ ਉਹਦੇ ਵਿੱਚ ਟੈਕਸ ਭਰਨ ਵਾਸਤੇ ਜਿਹੜੀ ਇਨਕਮ ਹੈ ਉਹਦੇ ਵਿੱਚ ਕੀ ਕੀ ਜਿਹੜਾ ਬਦਲਾਅ ਹੋਇਆ, ਉਹ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ। ਸੋ ਆਪ ਵੀ ਸੁਣਿਓ, ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰਿਓ। ਤੁਹਾਨੂੰ ਹੋਰ ਮਾਧਿਅਮਾਂ ਤੋਂ ਪਤਾ ਲੱਗ ਗਿਆ ਹੋਵੇਗਾ, ਪਰ ਬੜੇ ਥੋੜੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੀ ਜ਼ਰੂਰੀ ਜਾਣਕਾਰੀ ਉਹ ਮੈਂ ਦੇਣੀ ਚਾਹੁੰਦਾ ਕਿ ਇਨਕਮ ਟੈਕਸ ਆ ਜਿਹੜਾ ਉਹ ਹਰੇਕ ਨੂੰ ਭਰਨਾ ਜ਼ਰੂਰੀ ਹੈ। ਚਾਹੇ ਤੁਸੀਂ ਲੋਨ ਲੈਣਾ ਹੈ, ਚਾਹੇ ਬੱਚੇ ਨੂੰ ਤੁਸੀਂ ਬਾਹਰ ਪੜ੍ਹਾਈ ਵਾਸਤੇ ਭੇਜਣਾ ਹੈ, ਕੋਈ ਬੀਮਾ ਪਾਲਿਸੀ ਕਰਾਉਣੀ ਹੈ, ਕਿਸੇ ਵੀ ਤਰ੍ਹਾਂ ਦਾ ਤੁਸੀਂ ਬੈਨੀਫਿਟ ਲੈਣ ਵਾਸਤੇ ਤੁਹਾਨੂੰ ਆਈਟੀਆਰ ਫਿਲ ਕਰਨੀ ਬਹੁਤ ਜ਼ਰੂਰੀ ਹੈ, ਭਾਵੇਂ ਤੁਹਾਨੂੰ ਟੈਕਸ ਪੈਂਦਾ ਭਾਵੇਂ ਨਹੀਂ ਪੈਂਦਾ। ਸੋ ਘੱਟ ਤੋਂ ਘੱਟ ਜਿਹੜੀ ਪਹਿਲਾਂ ਇਨਕਮ ਟੈਕਸ ਰਜੀਮ ਸੀ, ਭਾਵ ਕਿੰਨੀ ਆਮਦਨ ਤੇ ਤੁਹਾਨੂੰ ਜਿਹੜਾ ਟੈਕਸ ਪੈਂਦਾ ਸੀ, ਕਿੰਨੀ ਤੇ ਨਹੀਂ ਪੈਂਦਾ ਸੀ, ਉਹ ਜਿਹੜੀ ਪਹਿਲਾਂ ਸੀ ਉਹ ਸੀਗੀ ਜ਼ੀਰੋ ਤੋਂ ਤਿੰਨ ਲੱਖ ਤੱਕ ਜਿਹਦੀ ਇਨਕਮ ਸੀ ਉਹਨੂੰ ਜਿਹੜਾ ਟੈਕਸ ਪਹਿਲਾਂ ਜਿਹੜਾ ਨਿਲ ਸੀ, ਤੇ ਹੁਣ ਹੈ ਜਿਹੜਾ ਉਹ ਜ਼ੀਰੋ ਤੋਂ ਤਿੰਨ ਲੱਖ ਤੱਕ ਤੁਹਾਨੂੰ ਟੈਕਸ ਹੁਣ ਵੀ ਨਿਲ ਹੈ। ਜਿਹਨੂੰ ਪਹਿਲਾਂ ਤਿੰਨ ਤੋਂ ਛੇ ਲੱਖ ਤੱਕ ਪੰਜ ਪਰਸੈਂਟ ਟੈਕਸ ਪੈਂਦਾ ਸੀ ਇਨਕਮ ਟੈਕਸ, ਹੁਣ ਉਹ ਜਿਹੜਾ ਤਿੰਨ ਤੋਂ ਸੱਤ ਲੱਖ ਹੋ ਗਿਆ। ਜਿਹਦੀ ਵੀ ਇਨਕਮ ਅੱਜ ਦੇ ਸਮੇਂ ਵਿੱਚ ਤਿੰਨ ਤੋਂ ਸੱਤ ਲੱਖ ਹੋਏਗੀ, ਉਹਨੂੰ ਪੰਜ ਪਰਸੈਂਟ ਜਿਹੜਾ ਇਨਕਮ ਟੈਕਸ ਪਏਗਾ। ਜਿਨ੍ਹਾਂ ਦੀ ਇਨਕਮ ਪਹਿਲਾਂ ਛੇ ਤੋਂ ਨੌਂ ਲੱਖ ਸੀ, ਉਹਨਾਂ ਨੂੰ ਦਸ ਪਰਸੈਂਟ ਟੈਕਸ ਪੈਂਦਾ ਸੀ, ਪਰ ਹੁਣ ਉਹਨੂੰ ਘਟਾ ਵਧਾ ਕੇ ਸੱਤ ਤੋਂ ਦਸ ਲੱਖ ਕਰ ਦਿੱਤਾ ਹੈ। ਜਿਨ੍ਹਾਂ ਦੀ ਇਨਕਮ ਸੱਤ ਲੱਖ ਤੋਂ ਦਸ ਲੱਖ ਦੇ ਵਿਚਕਾਰ ਹੈ, ਉਹਨਾਂ ਨੂੰ ਦਸ ਪਰਸੈਂਟ ਟੈਕਸ ਪਏਗਾ। ਪਹਿਲਾਂ ਜਿਨ੍ਹਾਂ ਨੂੰ ਨੌਂ ਤੋਂ ਬਾਰਾਂ ਲੱਖ ਦੇ ਵਿੱਚ ਪੰਦਰਾਂ ਪਰਸੈਂਟ ਟੈਕਸ ਪੈਂਦਾ ਸੀ, ਹੁਣ ਉਹਨਾਂ ਨੂੰ ਨੌਂ ਲੱਖ ਤੱਕ ਦਸ ਪਰਸੈਂਟ ਟੈਕਸ ਹੈ, ਪਰ ਜੇ ਦਸ ਤੋਂ ਬਾਰਾਂ ਲੱਖ ਦੇ ਵਿੱਚ ਉਹਨਾਂ ਦੀ ਇਨਕਮ ਹੈ ਤਾਂ ਉਹਨਾਂ ਨੂੰ ਪੰਦਰਾਂ ਪਰਸੈਂਟ ਟੈਕਸ ਪਏਗਾ। ਜਿਨ੍ਹਾਂ ਨੂੰ ਪਹਿਲਾਂ ਬਾਰਾਂ ਤੋਂ ਪੰਦਰਾਂ ਲੱਖ ਦੇ ਵਿੱਚ ਵੀਹ ਪਰਸੈਂਟ ਟੈਕਸ ਪੈਂਦਾ ਸੀ, ਹੁਣ ਉਹਨਾਂ ਨੂੰ ਬਾਰਾਂ ਤੋਂ ਪੰਦਰਾਂ ਲੱਖ ਦੇ ਵਿੱਚ ਸੇਮ ਵੀਹ ਪਰਸੈਂਟ ਟੈਕਸ ਹੈ, ਇਹਦੇ ਵਿੱਚ ਕੋਈ ਬਦਲਾਅ ਨਹੀਂ ਹੈ। ਜਿਨ੍ਹਾਂ ਨੂੰ ਪਹਿਲਾਂ ਪੰਦਰਾਂ ਲੱਖ ਤੇ ਪੰਦਰਾਂ ਲੱਖ ਤੋਂ ਉੱਪਰ ਜਿਹੜਾ ਤੀਹ ਪਰਸੈਂਟ ਟੈਕਸ ਪੈਂਦਾ ਸੀ, ਉਹਨਾਂ ਨੂੰ ਹੁਣ ਵੀ ਤੀਹ ਪਰਸੈਂਟ ਹੀ ਪਏਗਾ, ਇਹਦੇ ਵਿੱਚ ਕੋਈ ਬਦਲਾਅ ਨਹੀਂ ਹੈ। ਇਹ ਨਵੀਂ ਜਿਹੜੀ ਇਨਕਮ ਟੈਕਸ ਨੀਤੀ ਜਿਹੜੀ ਭਾਰਤ ਸਰਕਾਰ ਵੱਲੋਂ ਲਾਗੂ ਕੀਤੀ ਗਈ ਹੈ। ਸੋ ਇਹਦੇ ਵਿੱਚ ਸਿੱਧਾ ਸਪਸ਼ਟ ਹੈ ਕਿ ਤਿੰਨ ਲੱਖ ਤੱਕ ਕੋਈ ਟੈਕਸ ਨਹੀਂ ਹੈ, ਤਿੰਨ ਤੋਂ ਸੱਤ ਲੱਖ ਤੱਕ ਪੰਜ ਪਰਸੈਂਟ, ਸੱਤ ਤੋਂ ਦਸ ਲੱਖ ਤੱਕ ਦਸ ਪਰਸੈਂਟ, ਦਸ ਤੋਂ ਬਾਰਾਂ ਲੱਖ ਤੱਕ ਜਿਨ੍ਹਾਂ ਦੀ ਇਨਕਮ ਆ ਉਹਨਾਂ ਨੂੰ ਪੰਦਰਾਂ ਪਰਸੈਂਟ, ਔਰ ਜਿਨ੍ਹਾਂ ਦੀ ਬਾਰਾਂ ਤੋਂ ਪੰਦਰਾਂ ਲੱਖ ਆ ਉਹਨਾਂ ਨੂੰ ਵੀਹ ਪਰਸੈਂਟ, ਤੇ ਜਿਨ੍ਹਾਂ ਦੀ ਇਨਕਮ ਪੰਦਰਾਂ ਲੱਖ ਤੋਂ ਉੱਪਰ ਆ ਉਹਨਾਂ ਨੂੰ ਸਾਲਾਨਾ ਤੀਹ ਪਰਸੈਂਟ ਟੈਕਸ ਪਏਗਾ। ਇਸ ਹਿਸਾਬ ਨਾਲ ਜਿਹੜਾ ਤੁਸੀਂ ਆਪਣਾ ਇਨਕਮ ਟੈਕਸ ਰਿਟਰਨ ਫਾਈਲ ਕਰ ਸਕਦੇ ਹੋ, ਪਰ ਫਾਈਲ ਕਰਨੀ, ਇਨਕਮ ਟੈਕਸ ਭਰਨਾ ਬਹੁਤ ਜ਼ਰੂਰੀ ਹੈ।
ਔਰ ਉਹ ਵੀ ਪ੍ਰੋਪਰ ਭਰਨਾ ਚਾਹੀਦਾ ਹੈ, ਕਿਉਂਕਿ ਅੱਜ ਕੱਲ ਸਭ ਜਗ੍ਹਾ ਜੇ ਤੁਸੀਂ ਲੋਨ ਕਰਾਉਣਾ ਹੈ ਜਾਂ ਕਿਸੇ ਵੀ ਕੰਮ ਵਾਸਤੇ ਤੁਹਾਨੂੰ ਆਈਟੀਆਰ ਦੀ ਲੋੜ ਪੈਂਦੀ ਹੈ, ਪਿਛਲੇ ਤਿੰਨ ਸਾਲਾਂ ਦੀ ਬੈਂਕ ਵਾਲੇ incometax ਰਿਟਰਨ ਮੰਗਦੇ ਨੇ ਤੁਹਾਡੀ। ਸੋ ਪ੍ਰੋਪਰ ਤੁਹਾਡੀ ਜਿਹੜੀ ਕੰਪਿਊਟੇਸ਼ਨ ਦੇ ਨਾਲ ਤੁਹਾਡੀ ਭਰੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਤੁਹਾਡਾ ਪ੍ਰੋਪਰ ਜਿਹੜਾ ਟੈਕਸ ਉਹ ਦਿਖਾਉਣਾ ਜ਼ਰੂਰੀ ਹੈ, ਨਹੀਂ ਤਾਂ ਤੁਹਾਨੂੰ ਬਹੁਤ ਵੱਡਾ ਜੁਰਮਾਨਾ ਪੈ ਸਕਦਾ ਹੈ ਜੇ ਆਪਾਂ ਜਾਅਲੀ incometax ਰਿਟਰਨ ਭਰਦੇ ਹਾਂ। ਉਹ ਤਕਰੀਬਨ ਅੱਜ ਕੱਲ੍ਹ ਸਭ ਨੂੰ ਜਾਣਕਾਰੀ ਹੈ, ਸੋ ਮੇਰਾ ਫਰਜ਼ ਹੈ ਦੱਸਣ ਦਾ। ਸੋ ਤੁਸੀਂ ਜਿੱਥੋਂ ਵੀ ਕਿਸੇ ਸੀਏ ਕੋਲੋਂ ਕਿਤੋਂ ਵੀ ਟੈਕਸ ਭਰਾਉਂਦੇ ਹੋ, ਤਾਂ ਪ੍ਰੋਪਰ ਉਹਨੂੰ ਆਪਣੀ ਪੂਰੀ ਜਾਣਕਾਰੀ ਦੇ ਕੇ ਜਿਹੜਾ ਆਪਣਾ ਇਨਕਮ ਟੈਕਸ ਭਰਵਾਓ ਔਰ ਇਸ ਨਵੀਂ ਸਲੈਬ ਦੇ ਹਿਸਾਬ ਨਾਲ ਤੁਸੀਂ ਜਿਹੜਾ ਟੈਕਸ incometax ਰਿਟਰਨ ਹੈ ਜਿਹੜੀ ਉਹ ਫਾਈਲ ਕਰ ਸਕਦੇ ਹੋ। ਸੋ ਤੁਹਾਨੂੰ ਜਾਣਕਾਰੀ ਕਿਵੇਂ ਦੀ ਲੱਗੀ, ਖੁਦ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਸੁਝਾਅ ਵੀ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਵੀ ਕਰਿਓ ਔਰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰਿਓ। ਔਰ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਬੈਲ ਆਈਕਨ ਨੂੰ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤਾਂ ਕਿ ਇਸੇ ਤਰ੍ਹਾਂ ਦੇ ਜ਼ਰੂਰੀ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਪੂਰੀ ਵੀਡੀਓ ਵੇਖਣ ਦੇ ਲਈ ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।